ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gyani sant singh ji maskeen ਕਹਿੰਦੇ ਕਿ ਬਾਬਾ ਬਲਵੰਤ ਸਿੰਘ ਜੀ ਸੰਨ ਤਿਹੱਤਰ ਵਿੱਚ ਗੁਜ਼ਰ ਗਏ। ਸਾਰੀ ਜ਼ਿੰਦਗੀ ਗੁਰਬਾਣੀ ਦੀ ਉਹਨਾਂ ਨੇ ਕਥਾ ਕੀਤੀ। ਇੱਕ ਦਿਨ ਮੈਨੂੰ ਕਹਿਣ ਲੱਗੇ ਕਿ ਕਿਸੇ ਥਾਂ ਤੇ ਜੇਕਰ ਦਸ ਹਜ਼ਾਰ ਸਤਸੰਗੀ ਬੈਠੇ ਹੋਵਣ ਤਾਂ ਉਹਨਾਂ ਵਿੱਚੋਂ ਕੋਈ ਇੱਕ ਅੱਧਾ ਬੰਦਾ ਮਨ ਦੀ ਸਾਧਨਾ ਕਰਦਾ ਹੁੰਦਾ ਹੈ, ਬਾਕੀ ਨਹੀਂ ਕਰਦੇ ਹੁੰਦੇ। ਬਾਕੀ ਕੇਵਲ ਸੁਣਨ ਦੀ ਰੁਚੀ ਰੱਖਦੇ ਹਨ, ਅੱਗੇ ਨਹੀਂ ਤੁਰਦੇ। ਇਹ ਅੰਮ੍ਰਿਤਸਰ ਦੀ ਗੱਲ ਹੈ। ਉੱਥੇ ਕੋਲ ਹੀ ਸੰਤ ਪਿਆਰਾ ਸਿੰਘ ਬੈਠੇ ਸਨ। ਬਾਬਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਕਹਿਣ ਲੱਗੇ, ਫਿਰ ਤੁਸੀਂ ਇਤਨਾ ਜ਼ਿਆਦਾ ਬੋਲਦੇ ਹੋ, ਕਥਾ ਕਰਦੇ ਹੋ, ਇਹਦਾ ਕੀ ਮਤਲਬ ਹੈ? ਇੰਨੇ ਤੁਸੀਂ ਦਰਵਾਜ਼ੇ ਖਟਖਟਾਉਂਦੇ ਹੋ ਤੇ ਜਦ ਕਿਸੇ ਨੇ ਕੁੰਡਾ ਖੋਲ੍ਹਣਾ ਹੀ ਨਹੀਂ ਤਾਂ ਫਿਰ ਕਿਉਂ ਖਟਖਟਾਉਂਦੇ ਹੋ? ਉਹਨਾਂ ਇਹ ਗੱਲ ਉਹਨਾਂ ਨੇ ਬਾਬਾ ਬਲਵੰਤ ਸਿੰਘ ਜੀ ਨੂੰ ਕਹੀ। ਅੱਗੋਂ ਬਾਬਾ ਜੀ ਕਹਿਣ ਲੱਗੇ ਕਿ ਉਹਨਾਂ ਦਸ ਹਜ਼ਾਰ ਵਿੱਚੋਂ ਕੋਈ ਇੱਕ ਅੱਧਾ ਜੋ ਹੈ ਉਹ ਦਰਵਾਜ਼ਾ ਖੋਲ੍ਹ ਸਕਦਾ ਹੈ। ਜੇਕਰ ਨਾ ਬੋਲੀਏ ਅਤੇ ਕਥਾ ਨਾ ਕਰੀਏ ਤਾਂ ਉਹ ਜਿਹੜਾ ਇੱਕ ਅੱਧਾ ਹੈ ਉਹ ਵੀ ਨਹੀਂ ਖੋਲ੍ਹ ਸਕੇਗਾ। ਇਸ ਲਈ ਦਰਵਾਜ਼ਾ ਖਟਖਟਾਉਂਦੇ ਹਾਂ ਕਿ ਉਹ ਜਿਹੜਾ ਇੱਕ ਅੱਧਾ ਹੈ ਉਹ ਖੋਲ੍ਹਣ ਦਾ ਉਦਮ ਕਰ ਸਕੇ। ਇਸ ਲਈ ਦਸ ਹਜ਼ਾਰ ਦੇ ਦਰਵਾਜ਼ੇ ਖਟਖਟਾਣੇ ਪੈਂਦੇ ਹਨ। ਨੌ ਖੰਡ ਪ੍ਰਿਥਵੀ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਰਮਣ ਕੀਤਾ। ਕਿਸੇ ਵਿਰਲੇ ਨੇ ਹੀ ਆਪਣੇ ਹਿਰਦੇ ਦਾ ਦਰਵਾਜ਼ਾ ਖੋਲ੍ਹਿਆ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਪ੍ਰਵੇਸ਼ ਕੀਤਾ ਹੈ, ਨਹੀਂ ਤਾਂ ਬਥੇਰਿਆਂ ਨੇ ਆਪਣੇ ਦਰਵਾਜ਼ੇ ਬੰਦ ਹੀ ਰੱਖੇ। ਹਰ ਇੱਕ ਦੇ ਦਵਾਰ ਤੇ ਗੁਰੂ ਨਾਨਕ ਦੇਵ ਜੀ ਨੇ ਦਸਤਕ ਦਿੱਤੀ, ਪਰ ਖੋਲ੍ਹਿਆ ਕਿਸੇ ਨੇ ਨਹੀਂ, ਕਿਸੇ ਵਿਰਲੇ ਨੇ ਹੀ ਖੋਲ੍ਹਿਆ ਦਰਵਾਜ਼ਾ। ਪਰ ਇਤਨਾ ਭਰਮਣ ਇਸ ਲਈ ਕੀਤਾ ਕਿ ਜੋ ਖੋਲ੍ਹ ਸਕਦਾ ਹੈ ਕਿਤੇ ਉਹਦਾ ਦਰਵਾਜ਼ਾ ਵੀ ਬੰਦ ਨਾ ਰਹਿ ਜਾਵੇ, ਕਿਤੇ ਉਹ ਵੀ ਪਰਮ ਆਨੰਦ ਤੋਂ ਵਾਂਝਾ ਨਾ ਰਹਿ ਜਾਵੇ। ਇਸ ਲਈ ਉਦਮ ਕਰਦੇ ਰਹਿਣਾ ਚਾਹੀਦਾ ਹੈ। ਇਸ ਲਈ ਕਥਾ, ਕੀਰਤਨ, ਪਾਠ ਹਰ ਵਕਤ ਕਰਦੇ ਰਹਿਣਾ ਚਾਹੀਦਾ ਹੈ ਸੰਗਤ ਦੇ ਵਿੱਚ, ਤਾਂ ਕਿ ਜਿਹੜੇ ਹਜ਼ਾਰਾਂ ਦੇ ਵਿੱਚੋਂ ਕੋਈ ਇੱਕ ਅੱਧ ਜਿਹੜਾ ਉਦਮ ਕਰ ਸਕਦਾ ਹੈ ਉਸ ਪਰਮਾਤਮਾ ਤੱਕ ਪਹੁੰਚਣ ਦਾ, ਉਹ ਕਿਤੇ ਵਾਂਝਾ ਨਾ ਰਹਿ ਜਾਵੇ, ਉਹ ਵੀ ਕਿਤੇ ਦੂਜਿਆਂ ਵਾਂਗ ਉੱਥੇ ਖੜਾ ਨਾ ਰਹਿ ਜਾਵੇ। ਇਸ ਲਈ ਕਥਾ ਕੀਰਤਨ ਜ਼ਰੂਰੀ ਹੈ, ਸੰਗਤ ਜ਼ਰੂਰੀ ਹੈ।